ਏ ਪਿੰਡ ਆਪਣੇ ਹਕੂਮਤ ਪਰਿਆ ਜੀ ਜ਼ਿਲ੍ਹਾ ਹੁਸ਼ਿਆਰਪੁਰ ਤਹਿਸੀਲ ਗੜਸ਼ੰਕਰ ਕੀ ਹਾਲਾਤ ਹੈ ਇਸ ਪਿੰਡ ਦੇ ਹਾਲਾਤ ਤਾਂ ਹੀ ਦੇਖੋ ਇਹ ਮਤਲਬ ਕਿ ਬਹੁਤ ਜਿਆਦਾ ਖਰਾਬ ਹੋ ਚੁੱਕੇ ਪਿੰਡ ਦੇ ਪਿੰਡ ਜੇ ਪਾਣੀ ਅੰਨਾ ਗਾ ਚੁੱਕਾ ਜਿੱਦਾਂ ਕੋ ਚੋਟ ਟੁੱਟ ਗਿਆ ਹੁੰਦਾ ਆ ਮਤਲਬ ਕਿ ਚੋਦੇ ਵਿੱਚ ਵੀ ਪਾਣੀ ਘੱਟ ਚੱਲਦਾ ਹੋਊਗਾ ਤੁਸੀਂ ਸਾਡੇ ਪਿੰਡ ਜੇ ਤੁਸੀਂ ਘੁੰਮ ਕੇ ਆਏ ਹੋ ਤਾਂ ਤੁਸੀਂ ਦੇਖਿਆ ਕਿ ਪਾਣੀ ਮਤਲਬ ਕਿ ਵੀ ਚੋਨ ਨਾਲ ਵੱਧ ਚੱਲਦਾ ਪਿਆ ਲੋਕਾਂ ਦੇ ਘਰਾਂ 'ਚ ਪਾਣੀ ਆ ਕੇ ਆਇਆ ਮਤਲਬ ਕਿ ਨੁਕਸਾਨ ਹੋਣ ਦਾ ਬਹੁਤ ਜਿਆਦਾ ਡਰਿਆ ਕਿਸੇ ਮਕਾਨ ਨੂੰ ਡਿੱਗ ਸਕਦਾ ਹੈ ਕੋਈ ਵੀ ਪਾਣੀ ਬਾਰਿਸ਼ ਦਾ ਆਇਆ ਜਾਂ ਕੀ ਕਾਰਨ ਹੈ ਇਹ ਦੇਖੋ ਜੀ ਬਾਰਿਸ਼ ਦਾ ਆਦਾ ਪਾਣੀ ਮੈਨੂੰ ਲੱਗਦਾ ਨਹੀਂ ਜਿੱਦਾਂ ਕੋਈ ਚੋਟ ਟੁੱਟ ਗਿਆ ਹੁੰਦਾ ਆ ਮਲਗਲ ਦਾ ਵਾਲੀ ਉਹਨਾਂ ਕੋਈ ਜਿਆਦਾ ਹੀ ਮਤਲਬ ਕਿਦਾਂ ਦਾ ਜਿਹੜਾ ਕੰਮ ਮਲਗੇ ਖਰਾਬ ਹੋ ਜਾਵੇ ਹੋ ਸਕਦਾ ਆ ਕਿ ਅੱਗੇ ਕਹਿੰਦੇ ਪਾਣੀ ਰੋਕਤਾ ਉਹ ਕੀ ਕਾਰਨ ਬਣਿਆ ਹਾਂਜੀ ਉਹ ਨਾ ਜਿੱਥੋਂ ਪਾਣੀ ਦਾ ਨਿਕਾਸ ਸੀਗਾ ਉਹ ਪਾਣੀ ਰੋਕਿਆ ਸੀ ਮਰੇ ਹੁਣ ਮਰੇ ਉਹ ਸੜਕਾਂ ਤੋਂ ਵੱਢ ਦਿੱਤੀਆਂ ਗਈਆਂ ਆ ਉਸ ਅੱਗੇ ਪਾਣੀ ਜਾਂਦਾ ਪਿਆ ਪਰ ਫਿਰ ਵੀ ਪਾਣੀ ਪਿੱਛੋਂ ਘਟਣ ਦਾ ਕੋਈ ਚਾਂਸ ਨਹੀਂਗਾ ਪਾਣੀ ਵੱਧ ਰਿਹਾ ਪਾਣੀ ਘਟਦਾ ਨਹੀਂ ਪਿਆ ਹੈਗਾ 1% ਪ੍ਰਸ਼ਾਸਨਿਕ ਅਧਿਕਾਰੀ ਹੁਣ ਤੱਕ ਜਾਂ ਪਿਛਲੀ ਵਾਰ ਪਹੁੰਚਿਆ ਤੁਹਾਡੇ ਕੋਲ ਹਾਂਜੀ ਅਸੀਂ ਮਤਲਬ ਕਿ ਵੀ ਸੜਕ ਜਿਹੜਾ ਨਾ ਆਪਣੀਆਂ ਮੇਨ ਸੜਕ ਜਿਹੜੀ ਬਣੀ ਹੈ ਨਾ ਹੁਣ ਪੀੜੋਲੀ ਡੀ ਨੇ ਬਣਾਈ ਆ ਤੇ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਵੀ ਜਿਹੜੀ ਸਾਡੇ ਨਾ ਸੜਕਾਂ ਵਿੱਚ ਪੈ ਪਾਈ ਰਹਿਣ ਜਿਹੜਾ ਪਿੰਡ ਵਿੱਚ ਪਾਣੀ ਆਉਂਦਾ ਪਿੰਡ ਦੇ ਬਾਹਰ ਬਾਹਰ ਨਿਕਲ ਜਾਵੇ ਤੇ ਹੁਣ ਸਵੇਰੇ ਪਿੰਡ ਦੇ ਇਕੱਠੇ ਹੋ ਕੇ ਸੜਕ ਟੋੜਨ ਲੱਗੇ ਸੀਗੇ ਸੇ ਚਲੋ ਅਸੀਂ ਸੋਚਿਆ ਐਡੀਓ ਸਾਹਿਬ ਨੂੰ ਫੋਨ ਕਰ ਲਈ ਐਡੀਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਉਹ ਕਹਿੰਦੇ ਅਸੀਂ ਥੋੜਾ ਟਾਈਮ ਤੱਕ ਆਉਨੇ ਆ ਪਰ ਹਿੱਤ ਤੱਕ ਪਹੁੰਚੇ ਨਹੀਂ ਹੈਗੇ ਵੀ ਸੜਕਾਂ ਜੀ ਨਾ ਪੱਟਿਓ ਪਹਿਲੇ ਅਸੀਂ ਮੌਕਾ ਦੇਖਦੇ ਆਗੇ ਤੁਸੀਂ ਇਸ ਸੰਬੰਧੀ ਪ ਹਾਂ ਜੀ ਐਮਪੀ ਸਾਹਿਬ ਨੂੰ ਅਸੀਂ ਬਹੁਤ ਟਾਈਮ ਦੇ ਮੱਲੇਗੇ ਪਹਿਲਾਂ ਜਦੋਂ ਪਹਿਲੀ ਵਾਰ ਪੜਿਆ ਸੀ ਉਦੋਂ ਵੀ ਸਾਨੂੰ ਮਿਲੇ ਸੀਗੇ ਉਹ ਕਹਿੰਦੇ ਕੋਈ ਤੁਹਾਡਾ ਹੱਲ ਜਲਦੀ ਕਰਾਵਾਂਗੇ ਪਰ ਅਜੇ ਤੱਕ ਕੋਈ ਹੱਲ ਹੋਇਆ ਨਹੀਂ ਹੈਗਾ ਕਹਿੰਦੇ ਸੀਗੇ ਭਰੋਸਾ ਤਾਂ ਵਾਹੀ ਤੁਹਾਡਾ ਹੱਲ ਹੋ ਜਾਊਗਾ ਅੱਜ ਕਿੰਨੇ ਘਰਾਂ ਚ ਪਾਣੀ ਆਇਆ ਅੱਜ ਦੇਖੋ ਜੀ ਅੱਧੀ ਨਾਲੋਂ ਜ਼ਿਆਦਾ ਜਿਹੜੀ ਆਬਾਦੀਆਂ ਪਾਣੀ ਨਾਲ ਪ੍ਰਭਾਵਿਤ ਹੋ ਗਈਆਂ ਆਹੋ